ਅੱਜ ਇੱਕ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜੀ ਬਹੁਤ ਟ੍ਰੈਂਡਿੰਗ 'ਚ ਚੱਲ ਰਹੀ ਹੈਗੀ ਆ, ਆਪਣੇ ਸੰਗਰੂਰ ਤੋਂ ਐਮਪੀ ਸਿਮਰਨਜੀਤ ਮਾਨ ਜੀ ਦੇ ਦੋਹਤੇ ਦੇ ਵਿਆਹ ਦੀ, ਜਿੱਥੇ ਗੋਬਿੰਦ ਸਿੰਘ ਸੰਧੂ ਦੇ ਉੱਪਰ ਛੱਤਰ ਤੇ ਚੌਰ ਸਾਹਿਬ ਕੀਤੀ ਜਾ ਰਹੀ ਹੈ। ਇਹ ਦੋ ਗਲਤੀਆਂ, ਉਹਦੇ ਬਾਅਦ ਉਹਨਾਂ ਦਾ ਮਾਫੀਨਾਮਾ, ਔਰ ਉਹ ਵੀ ਇੱਕ ਪੋਸਟ ਦੇ ਜ਼ਰੀਏ। ਇੱਥੇ ਸੋਚਣ ਵਾਲੀ ਗੱਲ ਇਹ ਆ, ਪਹਿਲਾਂ ਗਲਤੀ ਕਰੋ, ਫਿਰ ਮਾਫੀਨਾਮਾ ਕਰ ਲਓ, ਮਾਫੀ ਮੰਗ ਕੇ ਜਾਨ ਛੁਡਾ ਲਓ। ਪਿਛਲੇ ਦਿਨੀ ਇੱਕ ਮੁਸਲਮ ਲੜਕੇ ਨੇ ਅੰਮ੍ਰਿਤਸਰ ਦੇ ਵਿੱਚ ਸਰੋਵਰ ਦੇ ਵਿੱਚ ਬਿਜੂ ਕੀਤਾ ਸੀਗਾ, ਕੁਰਲਾ ਕੀਤਾ ਸੀਗਾ। ਉਹਨੇ ਵੀ ਮਾਫੀ ਮੰਗੀ, ਪਰ ਉਹਦੇ ਤੇ ਮੁਕੱਦਮਾ ਕੀਤਾ, ਉਹਦੇ ਚਪੇੜਾਂ ਵੀ ਪਈਆਂ, ਉਹਦੀ ਲਾਪਾ ਵੀ ਕੀਤੀ। ਪਰ ਅੱਜ ਇੱਥੇ ਮਾਫੀਨਾਮੇ ਨਾਲ ਹੀ ਕਿਉਂ ਸਾਰਿਆ ਜਾ ਰਿਹਾ? ਕੋਈ ਵੀ ਵੱਡਾ ਆਗੂ, ਕੋਈ ਵੀ ਸਿੱਖ ਰਹਿਤ ਮਰਿਆਦਾ ਦਾ ਆਗੂ ਇਸ ਚੀਜ਼ ਤੇ ਉਹਨਾਂ ਨੂੰ ਮਾਫੀਨਾਮਾ ਦੇ ਕੇ ਸਾਰ ਦਊਗਾ? ਉਹਨਾਂ ਦੇ ਵਿਆਹ ਦੇ ਵਿੱਚ ਡੇਰਾ ਬਿਆਸ ਦੇ ਬਾਬਾ ਜੀ ਵੀ ਉੱਥੇ ਬੈਠੇ ਹੋਏ ਸੀਗੇ, ਗੁਰਿੰਦਰ ਸਿੰਘ ਢਿੱਲੋਂ, ਹੋਰ ਵੀ ਬੜੇ ਉੱਥੇ ਸਤਿਕਾਰਯੋਗ ਬੰਦੇ ਬੈਠੇ ਹੋਏ ਸੀਗੇ। ਪਰ ਉੱਥੇ ਇੱਕ ਹੋਰ ਵੀ ਗਲਤੀ ਬਹੁਤ ਵੱਡੀ ਚੱਲ ਰਹੀ ਸੀਗੀ, ਜਿਹੜਾ ਸਾਰੇ ਸਿੱਖ ਸਮਾਜ ਲਈ ਤਾਂ ਉਹ ਨਿਯਮ ਕਾਨੂੰਨ ਲਾਗੂ ਹੁੰਦੇ ਆ, ਪਰ ਇੱਕ ਵੱਡਾ ਲੀਡਰ ਹੋਣ ਦੇ ਨਾਤੇ ਜਾਂ ਕੋਈ ਆਪਣੀ ਪੁਰਾਣੀ ਨਵਾਬਸ਼ਾਹੀ ਜਾਂ ਸ਼ਾਹੀ ਖਾਨਦਾਨ ਤੋਂ ਬਿਲੋਂਗ ਕਰਦਾ ਹੋਏ ਤੇ ਉਹ ਆਪਣੀ ਰਹਿਤ ਮਰਿਆਦਾ ਭੰਗ ਕਰ ਸਕਦਾ। ਜਿਹੜਾ ਉਸ ਵਿਆਹ ਦੇ ਫੇਰੇ ਹੋ ਰਹੇ ਸੀਗੇ, ਜਿਹੜਾ ਉਹਨਾਂ ਦੇ ਦੋਹਤਾ ਗੋਬਿੰਦ ਸਿੰਘ ਸੰਧੂ ਦਾ ਵਿਆਹ ਸਾਰਾ ਨਾਮ ਦੀ ਕੋਈ ਸਾਰਾ ਢਿੱਲੋਂ ਕੀ ਸਾਰਾ ਗਿੱਲ ਨਾਮ ਦੀ ਕੁੜੀ ਨਾਲ ਵਿਆਹ ਹੋ ਰਿਹਾ, ਉਹ ਇੱਕ ਘਰ ਚ ਲਾਵਾਂ ਹੋ ਰਹੀਆਂ। ਬੀਤੇ ਕੁਝ ਕੁ ਦਿਨ ਪਹਿਲਾਂ ਮੈਂ ਇਹ ਵੀ ਇੱਕ ਪੋਸਟ ਦੇ ਜ਼ਰੀਏ ਸੁਣਿਆ ਸੀਗਾ ਕਿ ਸਾਡੇ ਮਾਨਨੀਯ ਗੜਗੱਜ ਸਿੰਘ ਕੁਲਦੀਪ ਸਿੰਘ ਗੜਗੱਜ ਜਥੇਦਾਰ ਜੀ ਨੇ ਇਹ ਬਿਆਨ ਦਿੱਤਾ ਸੀਗਾ ਕਿ ਕੋਈ ਵੀ ਲਾਵਾਂ ਫੇਰੇ ਗੁਰਦੁਆਰੇ ਤੋਂ ਇਲਾਵਾ ਕਿਸੇ ਵੀ ਡੈਸਟੀਨੇਸ਼ਨ ਪਲੇਸ ਜਾਂ ਘਰ ਦੇ ਵਿੱਚ ਨਹੀਂ ਹੋਣਗੀਆਂ। ਉਹਨਾਂ ਨੂੰ ਬੜੇ ਹੀ ਲਹਿ ਲਿਹਾਜ਼ੇ ਨਾਲ, ਬੜੇ ਹੀ ਮਾਨ ਸਤਿਕਾਰ ਨਾਲ ਗੁਰਦੁਆਰੇ ਦੇ ਵਿੱਚ ਬੜੇ ਰੀਤੀ ਰਿਵਾਜ ਦੇ ਨਾਲ ਕੀਤਾ ਜਾਏ ਤੇ ਇੱਕ ਸਿੱਖ ਵਿਵਾਹ ਪੂਰੀ ਚੰਗੀ ਰਹਿਤ ਮਰਿਆਦਾ ਦੇ ਨਾਲ ਕੀਤਾ ਜਾਏ। ਪਰ ਉੱਥੇ ਦੋ ਗਲਤੀਆਂ ਤਾਂ ਸਭ ਨੂੰ ਦਿਖੀਆਂ, ਮਗਰ ਤੀਜੀ ਗਲਤੀ ਇਹ ਵੀ ਸੀਗੀ।
ਕੋਈ ਵੀ ਵੱਡਾ ਆਗੂ, ਕੋਈ ਵੀ ਵੱਡਾ ਬੰਦਾ, ਕੋਈ ਵੀ ਵੱਡਾ ਸਿੱਖ ਜਿਹੜਾ ਸਿੱਖ ਰਹਿਤ ਮਰਿਆਦਾ ਜਾਂ ਸਿੱਖ ਦੇ ਸਿੱਖੀਜ਼ਮ ਨੂੰ ਜਾਣਦਾ ਹੋਏ, ਉਹ ਤੇ ਉੱਥੇ ਉਹਨੇ ਕੋਈ ਵੀ ਬੋਲ ਨਹੀਂ ਪਾਇਆ। ਨਾ ਕਿਸੇ ਦਾ ਕੋਈ ਵੀ ਇੰਟਰਵਿਊ ਆਇਆ ਇਸ ਚੀਜ਼ ਤੇ, ਨਾ ਕਿਸੇ ਨੇ ਕੋਈ ਟਿੱਪਣੀ ਦਿੱਤੀ। ਸਿਰਫ ਇੰਸਟਾਗ੍ਰਾਮ ਤੇ ਇਹ ਰੀਲਸ ਜ਼ਰੂਰ ਵਾਇਰਲ ਹੋ ਰਹੀਆਂ। ਔਰ ਚੌਥੀ ਰੀਲ ਇਹ ਵਾਇਰਲ ਕਰ ਦਿੱਤੀ ਗਈ ਹੈ ਗੁਲਾਬ ਸਿੰਘ ਸੰਧੂ ਵੱਲੋਂ ਕਿ ਮੈਂ ਮਾਫੀ ਮੰਗਦਾ, ਇਸ ਚੀਜ਼ ਦਾ ਮੈਨੂੰ ਗਿਆਨ ਨਹੀਂ ਸੀਗਾ। ਜਿਸ ਸ਼ਖਸ ਦਾ ਵਿਆਹ ਹੋ ਰਿਹਾ ਹੋਏ, ਤਕਰੀਬਨ ਪੱਚੀ ਤੋਂ ਤੀਹ ਸਾਲ ਦੇ ਵਿੱਚ ਦਾ ਹੋਏਗਾ, ਉਹਨੂੰ ਇਹ ਗਿਆਨ ਹੀ ਨਹੀਂ ਸੀਗਾ ਕਿ ਮੈਂ ਚੌਰ ਸਾਹਿਬ ਆਪਣੇ ਤੇ ਕਰਾਉਣੀ ਹੈ ਕਿ ਨਹੀਂ ਕਰਾਉਣੀ, ਮੈਂ ਆਪਣੇ ਉੱਪਰ ਛੱਤਰ ਲਗਾਉਣਾ ਕਿ ਨਹੀਂ ਲਗਾਉਣਾ। ਉਹਨੂੰ ਇਸ ਚੀਜ਼ ਦਾ ਕੋਈ ਗਿਆਨ ਨਹੀਂ ਸੀਗਾ। ਫਿਰ ਉਹਦੇ ਨਾਲ ਜਿਹੜੇ ਬੈਂਡ ਵਾਜੇ ਸੀਗੇ, ਉਹਦੇ ਨਾਲ ਭਾਲੇ ਲੈ ਕੇ ਉਹਦਾ ਸਵਾਗਤ ਕਰ ਰਹੇ ਸੀਗੇ। ਗਲਤੀਆਂ ਤੇ ਗਲਤੀਆਂ ਹੋ ਰਹੀਆਂ ਸੀਗੀਆਂ, ਮਗਰ ਕਿਸੇ ਨੇ ਕੋਈ ਵੀ ਇੱਕ ਟਿੱਪਣੀ ਨਾ ਕੋਈ ਵੀ ਇਹਦੇ ਤੇ ਐਕਸ਼ਨ ਲਿਆ। ਇੱਕ ਮਾਫੀਨਾਮੇ ਨਾਲ ਸਾਰ ਦਿੱਤਾ ਗਿਆ। ਕਿਉਂ? ਉਹ ਸਿੱਖ ਸੀਗਾ ਤਾਂ ਕਰਕੇ ਮਾਫੀਨਾਮੇ ਨਾਲ ਸਾਰਤਾ। ਉਹਦੇ ਤੇ ਵੀ ਐਕਸ਼ਨ ਹੋਇਆ ਜਾਏ, ਉਹਦੇ ਤੇ ਵੀ ਮੁਕੱਦਮਾ ਫਿਰ ਕਰੋ। ਸਿਮਰਨਜੀਤ ਮਾਨ ਉਹ ਉਹੀ ਸ਼ਖਸ ਹੈਗਾ ਜਿਹਨੇ ਉੱਨੀ ਸੌ ਚੁਰਾਸੀ ਚ ਬਲੂ ਸਟਾਰ ਤੋਂ ਬਾਅਦ ਰਿਜ਼ਾਈਨ ਦੇ ਦਿੱਤਾ ਸੀਗਾ ਆਪਣੀ ਪੁਲਿਸ ਨੌਕਰੀ ਤੋਂ, ਔਰ ਇਹ ਕਾਫੀ ਵਾਰ ਜੇਲ੍ਹ ਵੀ ਗਏ ਨੇ। ਬਹੁਤ ਹੀ ਵਧੀਆ ਲੀਡਰ ਰਹੇ ਨੇ। ਇਹਨਾਂ ਨੇ ਇੱਕ ਪਾਰਟੀ ਦਾ ਵੀ ਗਠਨ ਕੀਤਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਇਹ ਸੰਗਰੂਰ ਤੋਂ ਐਮਪੀ ਵੀ ਜਿੱਤੇ ਆ। ਇਹ ਜੇਲ੍ਹ 'ਚ ਰਹਿੰਦੇ ਹੋਏ ਵੀ ਐਮਪੀ ਬਣੇ ਆ ਕਈ। ਹੋਰ ਨਾ ਕਿ ਬਹੁਤ ਛੋਟੀ ਉਮਰ ਦੇ ਆ, ਕਾਫੀ ਸੱਤਰ ਅੱਸੀ ਸਾਲ ਦੀ ਉਮਰ ਦੇ ਆ, ਜਿਨ੍ਹਾਂ ਨੂੰ ਬਹੁਤ ਦੁਨੀਆ ਦਾ ਐਕਸਪੀਰੀਅੰਸ ਹੈਗਾ। ਉਹਨਾਂ ਦੇ ਹੀ ਦੋਹਤੇ ਦੇ ਵਿਆਹ 'ਚ ਇੰਨੀਆਂ ਉਲੰਘਣਾ। ਸੋਚਣ ਵਾਲੀ ਗੱਲ ਹੈਗੀ ਹੈ ਕਿ ਸਾਡੇ ਘਰ 'ਚ ਕੋਈ ਗਲਤ ਚੀਜ਼ ਹੋ ਜਾਂਦੀ ਹੈ ਤੇ ਅਸੀਂ ਟੋਕੀਦਾ, ਉਹਨੂੰ ਸੁਧਾਰੀਦਾ ਹੈਗਾ, ਉਹਦੇ ਤੇ ਗੱਲ ਕਰੀਦੀ ਹੈਗੀ ਹੈ। ਕੋਈ ਗਲਤ ਕੰਮ ਹੋ ਜਾਂਦਾ ਹੈਗਾ ਤੇ ਅਸੀਂ ਉਹ ਬੱਚੇ ਨੂੰ ਡਾਂਟੀਦਾ ਹੈਗਾ। ਉਹਨਾਂ ਨੇ ਇੱਕ ਵਾਰ ਵੀ ਇਹ ਬਿਆਨ ਨਹੀਂ ਦਿੱਤਾ ਕਿ ਮੇਰੇ ਇਸ ਦੋਹਤੇ ਤੋਂ ਜਾਂ ਮੇਰੇ ਇਸ ਬੱਚੇ ਤੋਂ ਗਲਤੀਆਂ ਹੋਈਆਂ ਨੇ। ਇਸ ਮੰਨਦੇ ਆ ਤੁਸੀਂ ਵਿਆਹ 'ਚ ਬਿਜ਼ੀ ਸੀਗੇ, ਮਗਰ ਇਹਦੇ ਤੇ ਤੁਹਾਨੂੰ ਇੱਕ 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 ਮਿੰਟ ਦਾ ਕੋਈ ਵੀ ਸਟੇਟਮੈਂਟ ਜਾਰੀ ਕਰਨਾ ਚਾਹੀਦਾ ਸੀਗਾ। ਤੁਹਾਨੂੰ ਰਹਿਤ ਮਰਿਆਦਾ, ਤੁਹਾਨੂੰ ਇੱਕ ਸਿੱਖ ਭਾਈਚਾਰੇ, ਤੁਹਾਨੂੰ ਇੱਕ ਆਗੂ ਲੀਡਰ, ਤੁਸੀਂ ਇੱਕ ਬੜੇ ਹੀ ਰੁੱਝੇ ਹੋਏ ਤੇ ਬੜੇ ਹੀ ਬਹੁਤ ਸੁਲਝੇ ਹੋਏ ਵਿਅਕਤੀ ਹੁੰਦੇ ਹੋਏ ਤੁਹਾਨੂੰ ਇਹ ਚੀਜ਼ਾਂ ਨੂੰ ਉੱਥੇ ਹੀ ਐਕਸ਼ਨ ਲੈਣਾ ਚਾਹੀਦਾ ਸੀਗਾ, ਉਸ ਵਿਆਹ ਦੇ ਵਿੱਚ ਹੀ ਐਕਸ਼ਨ ਲੈਣਾ ਚਾਹੀਦਾ ਸੀਗਾ ਕਿ ਇਹ ਛੱਤਰ ਹਟਾਓ, ਇਹ ਚੌਰ ਸਾਹਿਬ ਨਹੀਂ ਹੋਏਗੀ। ਇਹ ਚੌਰ ਸਾਹਿਬ ਤੇ ਛੱਤਰ ਸਾਹਿਬ ਉਹੀ ਨੇ ਜਿਹੜੇ ਜਦੋਂ ਅਸੀਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਤੇ ਪ੍ਰਕਾਸ਼ ਕਰੀਦਾ ਤੇ ਉਹਨਾਂ ਤੇ ਚੌਰ ਸਾਹਿਬ ਤੇ ਛੱਤਰ ਸਾਹਿਬ ਲਾਈਦਾ। ਇਹਦਾ ਮਤਲਬ ਤੁਸੀਂ ਉਹਨਾਂ ਨੂੰ ਉਹਨਾਂ ਦੇ ਨਾਲ ਕੰਪੈਰੀਜ਼ਨ ਕਰ ਰਹੇ ਹੋ। ਬਾਬਾ ਰਾਮ ਰਹੀਮ ਨੇ ਵੀ ਚੋਲਾ ਪਾਇਆ ਸੀਗਾ, ਉਹਨੂੰ ਵੀ ਮੁਕੱਦਮੇ ਝੱਲਣੇ ਪਏ, ਉਹਨੂੰ ਵੀ ਇਹਦੇ ਤੇ ਐਕਸ਼ਨ ਲਿਆ ਗਿਆ, ਉਹ ਵੀ ਸਜ਼ਾ ਭੁਗਤ ਰਿਹਾ, ਤੇ ਤੁਸੀਂ ਵੀ ਉਹੀ ਕੰਮ ਕੀਤਾ ਹੈਗਾ। ਇਹ ਬਹੁਤ ਹੀ ਆਪਣੇ ਹੀ ਬੰਦੇ ਹੁੰਦੇ ਹੋਏ ਤੁਸੀਂ ਇੱਦਾਂ ਦੀਆਂ ਗਲਤੀਆਂ, ਤੇ ਇਹਦੇ ਤੇ ਬਹੁਤ ਹੀ ਸੋਚਣ ਵਾਲੀ ਗੱਲ ਹੈਗੀ ਹੈ ਕਿ ਤੁਸੀਂ ਇਸ ਸੈਂਸਿਟਿਵ ਟਾਈਮ ਜਿਹੜਾ ਸਿੱਖਾਂ ਤੇ ਚੱਲ ਰਿਹਾ, ਹਜੇ ਰੀਸੈਂਟਲੀ ਕਿਸਾਨ ਅੰਦੋਲਨ ਖਤਮ ਹੋਇਆ, ਉਸ ਤੋਂ ਬਾਅਦ ਚ ਕਈ ਇੱਦਾਂ ਦੇ ਮੁੱਦੇ ਹੋਏ ਆ ਹੈ ਜਿਨ੍ਹਾਂ ਤੇ ਬਹੁਤ ਹੀ ਪੰਜਾਬ ਸੈਂਸਿਟਿਵ ਚੱਲ ਰਿਹਾ, ਤੇ ਤੁਸੀਂ ਇੱਕ ਹੋਰ ਮਿਸਹੈਪਨਿੰਗ ਇੱਦਾਂ ਦੀ ਕੀਤੀ ਜਿਹੜੀ ਖੁਦ ਹੀ ਘਰ 'ਚ ਕਰ ਲਈ। ਸਾਡਾ ਕੋਈ ਵੀ ਆਗੂ ਲੀਡਰ, ਕੋਈ ਵੀ ਇੱਦਾਂ ਦਾ ਬੰਦਾ ਜਿਹਨੇ ਕੋਈ ਸਟੇਟਮੈਂਟ ਨਹੀਂ ਹਜੇ ਤੱਕ ਜਾਰੀ ਕੀਤੀ। ਹਜੇ ਤੱਕ ਮੈਂ ਸਟੇਟਮੈਂਟ ਐਸਜੀਪੀਸੀ ਤੋਂ ਵੀ ਨਹੀਂ ਸੁਣੀ, ਨਾ ਸਾਡੇ ਗੜਗੱਜ ਜੀ ਨੇ, ਜਥੇਦਾਰ ਗੜਗੱਜ ਕੁਲਦੀਪ ਸਿੰਘ ਗੜਗੱਜ ਜੀ ਨੇ ਵੀ ਨਹੀਂ ਦਿੱਤੀ ਇਸ ਚੀਜ਼ ਤੇ ਕਿ ਇਹ ਗਲਤ ਆ ਕਿ ਸਹੀ ਆ। ਅਗਰ ਇਹ ਗਲਤ ਆ ਤੇ ਇਹਦੀ ਸਜ਼ਾ ਦੇ ਉਹ ਹੱਕਦਾਰ ਆ, ਅਗਰ ਸਹੀ ਆ ਤੇ ਕਿਉਂ ਸਹੀ ਆ। ਇਸ ਚੀਜ਼ ਤੇ ਸਾਨੂੰ ਗੱਲ ਕਰਨੀ ਪੈਣੀ ਹੈ ਕਿ ਉਹਨਾਂ ਲਈ ਸਪੈਸ਼ਲ ਸਪੈਸ਼ਲ ਚੀਜ਼ਾਂ ਉਹਨਾਂ ਲਈ ਕਿਉਂ ਸਪੈਸ਼ਲ ਬੰਦੇ ਆ, ਸਾਰੀਆਂ ਚੀਜ਼ਾਂ ਉਹਨਾਂ ਦੇ ਹੱਕ ਤੇ ਹੋ ਗਈਆਂ, ਸਾਰਾ ਕੁਝ ਉਹੀ ਆਪਣੇ ਅਕੋਰਡਿੰਗ ਚਲਾਉਣਗੇ। ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਹੈਗੇ ਆ, ਸਿਮਰਨਜੀਤ ਮਾਨ ਜੀ ਨੇ ਬਹੁਤ ਆਵਾਜ਼ ਚੁੱਕੀਆਂ, ਕਿਸਾਨ ਅੰਦੋਲਨ 'ਚ ਬਹੁਤ ਆਵਾਜ਼ ਚੁੱਕੀਆਂ ਹੈਗੀਆਂ, ਪਰ ਇਹਨਾਂ ਤੋਂ ਇਹ ਚੀਜ਼ ਦਾ ਉਮੀਦ ਨਹੀਂ ਕਰ ਸਕਦੇ ਸੀਗੇ ਅਸੀਂ। ਬਹੁਤ ਗਲਤ ਹੈਗੀ ਆ। ਇਹਨਾਂ ਨੇ ਇੱਕ ਮਾਫੀਨਾਮਾ ਜਿਹੜਾ ਜਾਰੀ ਕੀਤਾ, ਜਿਹੜਾ ਉਹਨਾਂ ਦਾ ਦੋਹਤਾ ਹੈਗਾ ਗੋਬਿੰਦ ਸਿੰਘ ਸੰਧੂ, ਉਹਨੇ ਇੱਕ ਮਾਫੀਨਾਮਾ ਜਾਰੀ ਕੀਤਾ ਰਿਟਨ ਦੇ ਵਿੱਚ ਇੱਕ ਸੋਸ਼ਲ ਸਾਈਟ ਤੇ, ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਕਿ ਮੈਂ ਮਾਫੀ ਮੰਗਦਾ ਕਿ ਇਹ ਮੇਰੇ ਤੋਂ ਗਲਤ ਹੋਇਆ, ਇੱਦਾਂ ਦਾ ਨਹੀਂ ਹੋਣਾ ਚਾਹੀਦਾ ਸੀਗਾ, ਮੈਨੂੰ ਇਸ ਚੀਜ਼ ਦਾ ਗਿਆਨ ਨਹੀਂ ਸੀਗਾ। ਤੁਹਾਡੇ ਘਰ ਦੇ ਵਿੱਚ ਹੋਰ ਕੋਈ ਵੱਡਾ ਬਜ਼ੁਰਗ ਕੋਈ ਇੱਦਾਂ ਦਾ ਤੁਹਾਨੂੰ ਨਹੀਂ ਸਿੱਖਿਆ ਦੇਣ ਵਾਲਾ ਸੀਗਾ? ਤੁਸੀਂ ਇੱਦਾਂ ਦੇ ਪਰਿਵਾਰ ਤੋਂ ਆਉਂਦੇ ਹੋ, ਪੜ੍ਹੇ ਲਿਖੇ ਪਰਿਵਾਰ ਤੋਂ ਆਉਂਦੇ ਹੋ, ਤੁਹਾਨੂੰ ਇਸ ਚੀਜ਼ ਦਾ ਗਿਆਨ ਨਹੀਂ ਸੀਗਾ? ਗਲਤੀ ਹੋ ਗਈ ਤੇ ਤੁਸੀਂ ਇੱਕ ਮਾਫੀਨਾਮਾ ਇੰਸਟਾਗ੍ਰਾਮ ਤੇ ਜਾਂ ਫਿਰ ਕਿਸੇ ਵੀ ਸੋਸ਼ਲ ਪਲੇਟਫਾਰਮ ਤੇ ਪੋਸਟ ਕਰਕੇ ਮਾਫੀਨਾਮਾ, ਤੁਸੀਂ ਰਿਟਨ ਮਾਫੀਨਾਮਾ ਦਿਓ। ਇਸ ਚੀਜ਼ ਦੀ ਮਾਫੀ ਆਪ ਜੀ ਨੂੰ ਅੰਮ੍ਰਿਤਸਰ ਜਾ ਕੇ ਮੰਗਣੀ ਚਾਹੀਦੀ ਹੈ।
ਤੁਹਾਡੇ ਲਈ ਇਸ ਚੀਜ਼ ਦੀ ਸਜ਼ਾ ਬਣਦੀ ਹੈਗੀ ਆ। ਤੁਸੀਂ ਇਸ ਚੀਜ਼, ਇਸ ਗਲਤ, ਇਸ ਬੇਅਦਬੀ ਦੇ ਸਜ਼ਾ ਦੇ ਹੱਕਦਾਰ ਹੈਗੇ ਹੋ। ਹਰੇਕ ਕੋਈ ਕੰਟਰੋਵਰਸੀ ਕਰਨਾ ਚਾਹੁੰਦਾ, ਤੁਸੀਂ ਇੱਕ ਇੱਕ ਸਿੱਖ ਭਾਵਨਾ ਨੂੰ ਠੇਸ ਪਹੁੰਚਾਉਂਦੇ ਹੋਏ ਕੰਟਰੋਵਰਸੀ ਕਰ ਰਹੇ ਹੋ, ਆਪਣੇ ਵਿਆਹ ਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ ਕਿਤੇ? ਇਹ ਬਹੁਤ ਹੀ ਭੱਦਾ ਤੇ ਬਹੁਤ ਹੀ ਘਟੀਆ ਤੁਹਾਡਾ ਤਰੀਕਾ ਸੀਗਾ ਆਪਣੇ ਇੱਕ ਮੈਰਿਜ ਨੂੰ, ਇੱਕ ਵਿਆਹ ਨੂੰ ਹਾਈਲਾਈਟ ਦੇਣ ਲਈ। ਤੁਹਾਡੇ ਕੋਲ ਮਾਨ ਸਨਮਾਨ ਹੈਗਾ, ਪੈਸਾ ਹੈਗਾ, ਇੱਜ਼ਤ ਹੈਗੀ ਆ, ਬੜੇ ਵੱਡੇ ਘਰਾਣੇ ਤੋਂ ਬਿਲੋਂਗ ਕਰਦੇ ਹੈਗੇ ਹੋ। ਤੇ ਇਹ ਗੋਬਿੰਦ ਸਿੰਘ ਸੰਧੂ ਜੀ ਦਾ ਬਹੁਤ ਹੀ ਘਟੀਆ ਸੋਚ ਇੱਥੇ ਦਰਸਾਉਂਦੀ ਹੈ। ਇੱਥੋਂ ਇੱਥੋਂ ਸੋਚ ਤੁਹਾਡੀ ਇਹ ਲੱਗਦੀ ਹੈ, ਇੱਥੋਂ ਅਸੀਂ ਇਹ ਸੋਚ ਸਕਦੇ ਹਾਂ ਕਿ ਤੁਸੀਂ ਸਿੱਖ ਮਰਿਆਦਾ ਤੋਂ, ਤੁਸੀਂ ਆਪਣੇ ਮਾਂ-ਬਾਪ ਤੋਂ ਕੀ ਸਿੱਖਿਆ? ਕਹਿੰਦੇ ਆ ਛੋਟਾ ਬੱਚਾ ਹੁੰਦਾ, ਉਹਦਾ ਅਗਰ ਵਧੀਆ ਹੈਗਾ ਬੋਲ ਢੰਗ ਵਧੀਆ, ਤੇ ਇਹਦਾ ਮਤਲਬ ਉਹਦੇ ਪੇਰੈਂਟਸ ਨੇ ਉਹਨੂੰ ਵਧੀਆ ਬੋਲਣਾ ਸਿਖਾਇਆ ਹੈਗਾ, ਚੰਗੀ ਰਹਿਤ ਮਰਿਆਦਾ, ਚੰਗੀ ਸਿੱਖਿਆ ਦਿੱਤੀ ਆ। ਤੇ ਇਹ ਤੁਹਾਡੀ ਮਾਂ-ਪਿਓ ਦੀ ਸਿੱਖਿਆ ਸੀਗੀ ਕਿ ਤੁਸੀਂ ਆਪਣੇ ਉੱਪਰ ਚੌਰ ਤੇ ਛਤਰ ਪ੍ਰਕਾਸ਼ ਕਰੋ ਤੇ ਤੁਸੀਂ ਆਪਣੇ ਆਪ ਨੂੰ ਇੱਕ ਵੱਡਾ ਬੰਦਾ ਉੱਥੇ ਸ਼ੋਅ ਕਰੋ। ਇਹਦੇ ਤੇ ਬਹੁਤ ਹੀ ਸੈਂਸਿਟਿਵ ਮੁੱਦਾ ਬਣਾਤਾ ਤੁਸੀਂ, ਜਿਹੜਾ ਸਾਨੂੰ, ਮੈਨੂੰ ਵੀ ਇਹ ਲੱਗਦਾ ਕਿ ਕੋਈ ਬੰਦਾ ਇਹਦੇ ਤੇ ਗੱਲ ਕਿਉਂ ਨਹੀਂ ਕਰ ਰਿਹਾ। ਕੱਲ੍ਹ ਦਾ ਰੀਲਾਂ ਤੇ ਰੀਲਾਂ, ਹਰੇਕ ਕੋਈ ਬੰਦਾ ਇਹਦੇ ਤੇ ਆਪਣਾ ਗੁੱਸਾ ਪ੍ਰਗਟ ਕਰ ਰਿਹਾ, ਮਗਰ ਕੋਈ ਵੀ ਵੱਡਾ ਲੀਡਰ ਜਾਂ ਕੋਈ ਵੀ ਵੱਡਾ ਸਿੱਖ ਜਾਂ ਕੋਈ ਵੀ ਇੱਦਾਂ ਦਾ ਇਤਿਹਾਸਕਾਰ ਜਾਂ ਕਿਸੇ ਦਾ ਵੀ ਇਹਦੇ ਤੇ ਕੋਈ ਵੀ ਇੱਕ ਸਿੰਗਲ ਸਟੇਟਮੈਂਟ ਵੀ ਨਹੀਂ ਆਇਆ। ਕਿਉਂ? ਸਾਰੇ ਆਪ ਤੋਂ ਡਰਦੇ ਆ ਤਾਂ ਕਰਕੇ, ਜਾਂ ਸਾਰੇ ਮਿਲੇ ਹੋਏ ਆ ਤਾਂ ਕਰਕੇ? ਇਹ ਜਿਹੜਾ ਕੁਐਸਚਨ ਹੈਗਾ, ਮੈਂ ਸਾਰੇ ਆਪ ਦੀ ਸੰਗਤ ਨੂੰ ਛੱਡ ਕੇ ਜਾਂਦਾ ਕਿ ਕਿਉਂ ਐਦਾਂ ਹੀ ਕਿਉਂ ਇਹ ਇੰਨਾ ਵਿਤਕਰਾ ਸਾਡੇ ਸੰਗਤ ਦੇ ਵਿੱਚ ਤੇ ਇੱਕ ਵੱਡੇ ਘਰਾਣੇ ਦੇ ਲੋਕਾਂ ਦੇ ਵਿੱਚ ਕਿਉਂ ਕੀਤਾ ਜਾਂਦਾ? ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।